ਵਾਹ, ਇੱਥੇ ਘੱਟੋ ਘੱਟ ਵੀ 2-2 ਫੁੱਟ ਪਾਣੀ ਹੈ। ਸਾਥੀਓ ਨਮਸਕਾਰ, ਅੱਜ ਆਪਾਂ ਇੱਕ ਛੋਟਾ ਜਿਹਾ ਵਲੌਗ ਬਣਾਉਣ ਜਾ ਰਹੇ ਹਾਂ। 2-3 ਦਿਨ ਤੋਂ ਬਾਰਿਸ਼ ਚੱਲ ਰਹੀ ਸੀ, ਅੱਜ ਇੱਕ ਵਲੌਗ ਬਣਾਉਣ ਚੱਲੇ ਹਾਂ ਤੇ ਪਾਣੀ ਬਹੁਤ ਆਇਆ ਹੋਇਆ ਬਾਹਰ। ਤੁਸੀਂ ਵੀਡੀਓ ਤੇ ਬਣੇ ਰਹਿਣਾ, ਪੂਰੀ ਵੀਡੀਓ ਦੇਖਣਾ, ਦੇਖਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਹੈ। ਤੇ ਵੀਡੀਓ ਤੇ ਬਣੇ ਰਹਿਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। 2-3 ਦਿਨ ਤੋਂ ਬਾਰਿਸ਼ ਹੋ ਰਹੀ ਸੀ, ਇਹ ਸਾਰੇ ਪਾਸੇ ਪਾਣੀ ਭਰਿਆ ਪਿਆ। ਦੇਖੋ ਇਹ ਫਸਲਾਂ ਸਾਰੀਆਂ ਡੁੱਬੀਆਂ ਹੋਈਆਂ ਥੱਲੇ, ਇਹ ਦੇਖੋ ਜੀ, ਇਹ ਸਾਹਮਣੇ। ਤੇ ਇਹ ਅਜੇ ਛੋਟਾ ਜਿਹਾ ਨਾਲਾ ਹੈ ਇੱਥੇ, ਅੱਗੇ ਆ ਕੇ ਇੱਕ ਬ੍ਰਿਜ ਹੈ ਛੋਟਾ। ਇਹ ਇੱਧਰ ਦੇ ਹਾਲਾਤ ਹੈ। ਇਹ ਦੇਖੋ, ਆਹ ਪੂਰਾ ਪਾਣੀ ਭਰ ਗਿਆ। 3 ਦਿਨ ਬਾਰਿਸ਼ ਚੱਲੀ ਹੈ ਪੂਰੀ। ਇਹ ਗੰਨੇ ਦੀ ਖੇਤੀ ਹੈ ਤੇ ਇੱਥੇ ਘੱਟੋ ਘੱਟ ਵੀ 6 ਜਾਂ 7 ਫੁੱਟ ਪਾਣੀ ਹੈ ਇੱਥੇ। ਇੱਧਰ ਵੀ ਆ ਘਰਾਂ ਦੇ ਹਾਲਤ ਦੇਖੋ ਤੁਸੀਂ, ਇਹ ਕਿੱਦਾਂ ਦੇ ਆ। ਇਹ ਜੋ ਮੇਰੇ ਅੱਗੇ ਸੀਨ ਆਉਣ ਵਾਲਾ ਹੋਣਾ, ਇਹ ਤੁਸੀਂ ਦੇਖਿਓ, ਜਿਹੜਾ ਸੱਜੇ ਹੱਥ ਤੋਂ ਆ ਰਿਹਾ, ਫੁੱਲ ਹੋ ਰੱਖਿਆ ਪਿਆ। ਇਹ ਹੈ ਕੰਡੀਸ਼ਨ। ਵਾਹ, ਇੱਥੇ ਘੱਟੋ ਘੱਟ ਵੀ 2-2 ਫੁੱਟ ਪਾਣੀ ਹੈ। ਇਹ ਦੇਖੋ, ਇਹ ਕੀਤੀ ਹੈ ਬਾਰਿਸ਼ ਨੇ ਹਾਲਤ, ਦੇਖ ਲਓ ਤੁਸੀਂ, ਸਮਝ ਲਓ ਕਿ ਦਰਿਆ ਵਾਂਗੂ ਪਾਣੀ ਚੱਲ ਰਿਹਾ ਇੱਥੇ। ਅੱਗੇ ਵੀ ਉਹੀ ਹਾਲ ਹੈ। ਇੱਥੇ 1.5-1.5 ਫੁੱਟ ਪਾਣੀ ਹੈ, ਕਿਉਂਕਿ ਪਾਣੀ ਪਿੱਛੋਂ ਆ ਰਿਹਾ ਇਕੱਠਾ ਹੋ ਗਿਆ ਬਾਰਿਸ਼ ਦਾ। ਇਹ ਹਾਲਾਤ ਬਣੇ ਦੇ ਇੱਥੇ, ਦੇਖ ਲਓ।
ਐਸ ਵੇਲੇ ਜਿਸ ਰੋਡ ਤੋਂ ਦੀ ਮੈਂ, ਇਹ ਤਾਰਾਗੜ੍ਹ ਤੋਂ ਤੇ ਫਿਲੌਰ, ਤੇ ਇੱਥੇ ਕਾਫੀ ਬੁਰੇ ਹਾਲਾਤ ਹੋਏ ਦੇ ਆ ਕਿ ਪਾਣੀ ਦੇ ਨਾਲ। ਜਿਹੜੇ ਨੀਵੇਂ ਥਾਵਾਂ ਤੇ ਲੋਕੀ ਸੀ, ਉਹਨਾਂ ਦਾ ਬੁਰਾ ਹਾਲ ਹੈ। ਉਹ ਰੋਡ ਦੇ ਉੱਪਰ ਆਏ ਆ, ਰੋਡ ਦੇ ਉੱਪਰ ਆ ਕੇ ਬੈਠੇ ਹੋਏ ਆ। ਕੋਈ ਨਹੀਂ, ਲੋਕੀ ਉਹਨਾਂ ਤੱਕ ਖਾਣ ਪੀਣ ਦਾ ਸਮਾਨ ਪਹੁੰਚਾ ਰਹੇ ਆ ਤੇ ਫਿਰ ਵੀ ਪ੍ਰੋਬਲਮ ਹੈ। ਆ ਕੋਈ ਸਮਾਨ ਲੈ ਕੇ ਜਾ ਰਹੇ ਆ, ਅੱਗੇ ਜਾਣ ਵਾਲੇ ਜਾ ਰਹੇ ਆ, ਜਿਨ੍ਹਾਂ ਨੇ ਅੱਗੇ ਜਾਣਾ ਨਰੋਟ, ਕਠੂਆ। ਬਹੁਤ ਜ਼ਿਆਦਾ ਹੋਣ ਕਰਕੇ ਫਿਰ ਟੁੱਟ ਨਾ ਜਾਣ, ਇਸ ਕਰਕੇ ਉਹਨਾਂ ਦਾ ਖਿਆਲ ਰੱਖਦੇ ਪੁਲਿਸ ਵਾਲੇ। ਇਹ ਦੇਖ ਲਓ, ਇਹ ਸਮਾਨ ਲੈ ਕੇ ਆਏ ਆ, ਠੀਕ ਹੈ। ਇਹ ਦੇਖੋ, ਇੱਧਰ ਪਾਣੀ ਚੱਲ ਰਿਹਾ। ਇਹ ਥੱਲੇ ਜਿਹੜਾ, ਇਹ ਇੱਥੇ ਪਾਣੀ ਥੱਲੇ ਦੀ ਨਿਕਲਦਾ। ਇਹ ਜਿਹੜੀ ਹੈ ਨਾ, ਇਹ ਥੱਲੇ ਪਾਣੀ ਜਾ ਰਿਹਾ। ਇਹ ਪਿੱਛੋਂ ਪਾਣੀ ਆ ਰਿਹਾ। ਇਹ ਦੇਖੋ। ਤੇ ਇਹ ਇੱਥੇ ਬ੍ਰਿਜ ਹੈ, ਇਹ ਜਿਹੜਾ, ਇਹ ਛੋਟਾ ਜਿਹਾ ਬ੍ਰਿਜ ਹੈ। ਤੇ ਇੱਥੋਂ ਅੱਗੇ ਨੂੰ ਪਾਣੀ ਜਿਹੜਾ ਉਹ ਜਾਂਦਾ ਹੈ। ਪਾਣੀ ਜ਼ਿਆਦਾ ਹੋਣ ਕਰਕੇ ਇਹ ਦੇਖੋ, ਤੇ ਦਾਣਾ ਮੰਡੀ ਦੇ ਵਿੱਚ ਸਾਰਾ ਪਾਣੀ ਜਿਹੜਾ ਉਹ ਭਰ ਚੁੱਕਾ। ਇਹ ਜਿਹੜੇ ਆ ਲੋਕਾਂ ਦੇ ਘਰ ਜਿਹੜੇ ਆ ਉਹ ਵਿੱਚ ਡੁੱਬੇ ਹੋਏ ਆ, ਸਾਰੀਆਂ ਬਿਲਡਿੰਗਾਂ ਵਿੱਚ ਪਾਣੀ ਦੇ ਡੁੱਬੀਆਂ ਹੋਈਆਂ। ਇਸ ਤਰ੍ਹਾਂ ਤੇ ਦੇਖੋ ਹਾਲਾਤ, ਕਿਉਂਕਿ ਪਾਣੀ ਦਾ ਕੋਈ ਅੰਤ ਨਹੀਂ ਹੈ ਇੱਥੇ। ਪਿੱਛੋਂ ਡੈਮ ਤੋਂ ਵੀ ਛੱਡਿਆ ਹੋਇਆ ਤੇ ਬਾਰਿਸ਼ ਦਾ ਵੀ ਪਾਣੀ ਇੱਥੇ ਚੱਲ ਰਿਹਾ। ਇਹ ਦੇਖੋ। ਜਾ ਰਹੀ ਹੈ ਨਰੋਟ, ਉਸ ਦੇ ਉੱਪਰ ਜਾ ਰਹੇ ਆ। ਇਹਦੇ ਤੇ ਕੋਈ ਅਸਰ ਨਹੀਂ ਹੈ। ਜਿਹੜੀ ਆ ਆਵਾਜਾਈ ਜਿਹੜੀ ਹੈ ਉਹ ਕੰਟੀਨਿਊ ਹੈ। ਇਹ ਰਾਵੀ ਦਰਿਆ ਵੱਲੋਂ ਦੀ ਹੋ ਕੇ ਜਾਂਦੀ ਹੈ। ਫਸਲਾਂ ਇੱਥੇ ਬਹੁਤ ਹੁੰਦੀਆਂ, ਗੰਨੇ ਦੀ ਖੇਤੀ ਹੈ। ਇਹ ਮੇਰੇ ਸੱਜੇ ਹੱਥ ਜਿਹੜਾ ਬਹੁਤ ਸਾਰਾ ਪਾਣੀ ਹੈ, ਖੱਬੇ ਘੱਟ ਹੈ, ਕਿਉਂਕਿ ਸੱਜੇ ਹੱਥ ਜਿਹੜਾ ਪਾਣੀ ਇੱਧਰ ਰੁਕਿਆ ਹੋਇਆ ਹੈ। ਇਹ ਜਗ੍ਹਾ ਉੱਚੀ ਹੋਣ ਕਰਕੇ, ਇਸ ਕਰਕੇ ਪਾਣੀ ਜਿਹੜਾ ਉਹ ਅੱਗੇ ਨਿਕਾਸ ਨਹੀਂ ਹੈ। ਆਹ ਤੁਸੀਂ ਦੇਖ ਰਹੇ ਹੋ ਦੋਨੋਂ ਸਾਈਡ ਕੀ ਹਾਲਾਤ ਹੈ। ਇਹ ਗੁੱਜਰਾਂ ਨੇ ਜਿਹੜਾ ਸਮਾਨ ਆਪਣਾ ਟਰਾਲੀ ਤੇ ਰੱਖਿਆ। ਨੀਵੇਂ ਥਾਵਾਂ, ਜਿਹੜੇ ਨੀਵੇਂ ਥਾਵਾਂ ਤੇ ਘਰ ਹੈ ਜਾਂ ਜਿਹੜੀਆਂ ਜਗ੍ਹਾ ਹੈ, ਉੱਥੇ ਜ਼ਿਆਦਾ ਪ੍ਰੋਬਲਮ ਹੈ। ਬਾਕੀ ਉੱਚੀਆਂ ਥਾਵਾਂ ਤੇ ਕੋਈ ਪ੍ਰੋਬਲਮ ਨਹੀਂ ਹੈ। ਸਾਥੀਓ, ਤੁਸੀਂ ਪਿੱਛੇ ਦੇ ਹਾਲਾਤ ਦੇਖ ਹੀ ਲਏ ਆ।
ਤੇ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ। ਹੁਣ ਆਪਾਂ ਵਲੌਗ the and ਕਰਨ ਲੱਗੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।